ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਮੱਸਿਆ ਵਾਲੇ ਦਿਨ ਇਹ ਚਾਰ ਕੰਮ ਕਰ ਲਏ ਤਾਂ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤੁਹਾਡੀ ਕੋਈ ਵੀ ਦੁੱਖ ਤਕਲੀਫ ਹੈ ਜਾਂ ਦੁੱਖ ਤਕਲੀਫ ਦੀ ਘੜੀ ਚੱਲ ਰਹੀ ਹੈ, ਉਹ ਜਲਦੀ ਹੀ ਬਦਲ ਜਾਵੇਗੀ। ਤੇ ਤੁਹਾਨੂੰ ਸੰਗਤ ਜੀ ਇੱਕ ਛੋਟੀ ਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ। ਇਸ ਕਹਾਣੀ ਨੂੰ ਸੁਣ ਕੇ ਤੁਹਾਨੂੰ ਸਾਰੀ ਗੱਲਬਾਤ ਦਾ ਪਤਾ ਲੱਗ ਜਾਵੇਗਾ ਕਿ ਆਪਾਂ ਤੁਹਾਨੂੰ ਕੀ ਕਹਿਣਾ ਚਾਹੁੰਦੇ ਹਾਂ। ਤਾਂ ਆਓ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪੁਰਾਣੇ ਸਮਿਆਂ ਦੀ ਗੱਲ ਹੈ ਕਿ ਦੱਖਣ ਦੇ ਪਹਾੜੀ ਇਲਾਕੇ ਦੇ ਵਿੱਚ ਇੱਕ ਨਗਰ ਸੀ। ਉਸ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਸ ਰਾਜੇ ਦਾ ਨਾਮ ਸੀ ਰਾਜਸਰ ਰਾਜਾ ਤੇ ਉਹ ਰਾਜਾ ਬਹੁਤ ਹੀ ਨਿਆਂ ਨਿਆਂ ਪ੍ਰਿਯ ਰਾਜਾ ਸੀ ਤੇ ਉਸ ਦੀ ਇੱਕ ਰਾਣੀ ਸੀ ਜੋ ਸੁੰਦਰਤਾ ਦੇ ਵਿੱਚ ਬਹੁਤ ਸੋਹਣੀ ਸੀ, ਪਰ ਆਤਮਿਕ ਜੀਵਨ ਦੇ ਵਿੱਚੋਂ ਬਹੁਤ ਉੱਪਰ ਸੀ, ਜੋ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੀ, ਸਾਦਗੀ ਦੇ ਨਾਲ gurbani ਪੜ੍ਹਦੀ ਤੇ ਨਾਮ ਜਪਦੀ। ਪਰ ਰਾਜਾ ਇਸ ਤੋਂ ਬਿਲਕੁਲ ਉਲਟ ਸੀ। ਸਵੇਰੇ ਦੇਰ ਤੱਕ ਸੌਣਾ, ਧੂਮ ਧਾਮ ਦੀ ਜ਼ਿੰਦਗੀ, ਰਾਜਸੀ ਹੰਕਾਰ ਵਿੱਚ ਖੋਇਆ ਰਹਿੰਦਾ ਸੀ। ਰਾਣੀ ਕਈ ਵਾਰ ਰਾਜੇ ਨੂੰ ਮਨਾਉਂਦੀ, ਪਰ ਰਾਜਾ ਹਮੇਸ਼ਾ ਇਹ ਗੱਲ ਟਾਲ ਦਿੰਦਾ ਕਿ ਮੈਂ ਤਾਂ ਰਾਜਾ ਹਾਂ, ਮੈਨੂੰ ਅੰਮ੍ਰਿਤ ਵੇਲੇ ਦੀ ਕੋਈ ਵੀ ਲੋੜ ਨਹੀਂ। ਇੱਕ ਦਿਨ ਰਾਜਾ ਕਿਸੇ ਸਰਹੱਦੀ ਇਲਾਕੇ ਦੇ ਦੌਰੇ ਤੇ ਗਿਆ। ਰਾਤ ਵਾਪਸ ਮੁੜਦੇ ਹੋਏ ਰਸਤਾ ਲੰਮਾ ਹੋ ਗਿਆ ਤੇ ਸਵੇਰ ਦਾ ਅੰਮ੍ਰਿਤ ਵੇਲਾ ਹੋ ਗਿਆ। ਨਗਰ ਦੇ ਕੋਲ ਇੱਕ ਨਦੀ ਦੇ ਕੰਢੇ ਇੱਕ ਬਾਬਾ ਜੀ ਲੋਕਾਂ ਨੂੰ ਉਪਦੇਸ਼ ਦੇ ਰਹੇ ਸਨ। ਰਾਜਾ ਵੀ ਉੱਥੇ ਰੁਕ ਗਿਆ ਤੇ ਬਾਬਾ ਜੀ ਲੋਕਾਂ ਨੂੰ ਉਪਦੇਸ਼ ਥੋੜ੍ਹੇ ਉੱਚੇ ਸੁਰ ਦੇ ਵਿੱਚ ਦੇ ਰਹੇ ਸਨ। ਉਹਨਾਂ ਨੇ ਕਿਹਾ ਕਿ ਜੇਕਰ ਜ਼ਿੰਦਗੀ ਦੇ ਵਿੱਚ ਇਹ ਚਾਰ ਕੰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਤੁਹਾਡੀ ਜ਼ਿੰਦਗੀ ਸਵਰ ਜਾਵੇਗੀ। ਉਹ ਕਿਹੜੇ ਚਾਰ ਕੰਮ ਸਨ? ਉਹ ਦੱਸਦੇ ਹਨ ਕਿ ਨੰਬਰ ਇੱਕ, ਪਿਛਲੀ ਰਾਤ ਜਾਗ ਕੇ ਅੰਮ੍ਰਿਤ ਵੇਲੇ ਉੱਠਣਾ। ਨੰਬਰ ਦੋ, ਘਰ ਆਏ ਜੀ ਦੀ ਸੇਵਾ ਕਰਨੀ। ਨੰਬਰ ਤਿੰਨ, ਸੁੱਕਾ ਤੇ ਖੁਸ਼ਕ ਭੋਜਨ ਨਾ ਖਾਣਾ ਜਦ ਤੱਕ ਲੋੜ ਨਾ ਹੋਵੇ। ਨੰਬਰ ਚਾਰ, ਘਰ ਦੀ ਮਹਿਲਾ ਜਾਂ ਬੱਚਾ ਜੇਕਰ ਜਿੱਦ ਕਰੇ ਤਾਂ ਉਸ ਨੂੰ ਸਿਆਣਪ ਦੇ ਨਾਲ ਸਮਝਾਉਣਾ, ਨਾ ਕਿ ਜ਼ਬਰਦਸਤੀ। ਰਾਜਾ ਇਹ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ। ਇਹ ਗੱਲਾਂ ਦਾ ਰਾਜੇ ਤੇ ਅਸਰ ਵੀ ਹੋਇਆ। ਉਸਨੇ ਆਪਣੇ ਆਪ ਨਾਲ ਇੱਕ ਵਾਅਦਾ ਕੀਤਾ ਕਿ ਇਹ ਚਾਰ ਗੱਲਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੇਗਾ, ਕਿਉਂਕਿ ਕਦੇ ਵੀ ਉਹਨੇ ਇਹ ਚਾਰ ਗੱਲਾਂ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਨਹੀਂ ਸਨ ਸੁਣੀਆਂ। ਜਦੋਂ ਰਾਜਾ ਘਰ ਆ ਕੇ ਰਾਣੀ ਕੋਲ ਆਇਆ ਤੇ ਰਾਣੀ ਨੂੰ ਕਿਹਾ, ਮੈਂ ਵੀ ਹੁਣ ਅੰਮ੍ਰਿਤ ਵੇਲੇ ਉੱਠਿਆ ਕਰਾਂਗਾ।
ਰਾਣੀ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋਈ ਤੇ ਰਾਜੇ ਤੇ ਰਾਣਾ ਤੇ ਰਾਜਾ ਅਗਲੀ ਸਵੇਰ ਜਦੋਂ ਰਾਣੀ ਨੇ ਇਸ਼ਨਾਨ ਕੀਤਾ ਤੇ ਰਾਣੀ ਨੇ ਰਾਜੇ ਨੂੰ ਉਠਾਇਆ ਤੇ ਰਾਜੇ ਤੋਂ ਸੁੱਤਿਆਂ ਉੱਠਿਆ ਨਹੀਂ ਗਿਆ ਤੇ ਰਾਣੀ ਨੇ ਕਿਹਾ, ਚਲੋ ਨਗਰ ਦਾ ਦੌਰਾ ਕਰ ਆਈਏ ਤੇ ਤੁਸੀਂ ਉੱਠ ਕੇ ਇਸ਼ਨਾਨ ਕਰ ਲਓ। ਤਾਂ ਰਾਜਾ ਉੱਠਿਆ ਤੇ ਇਸ਼ਨਾਨ ਕੀਤਾ ਤੇ ਉਹ ਨਗਰ ਦੇ ਵਿੱਚ ਦੌਰਾ ਕਰਨ ਦੇ ਲਈ ਚਲੇ ਗਏ। ਜਦੋਂ ਨਗਰ ਵਿੱਚ ਪਹੁੰਚੇ ਤਾਂ ਉੱਥੇ ਉਹਨਾਂ ਨੂੰ ਇੱਕ ਨਗਰ ਦੇ ਵਿੱਚ ਕੁਟੀਆ ਲੱਭਦੀ ਹੈ, ਜਿਸ ਕੁਟੀਆ ਦੇ ਵਿੱਚ ਰੋਸ਼ਨੀ ਆ ਰਹੀ ਸੀ। ਉਸ ਕੁਟੀਆ ਦੇ ਅੰਦਰ ਇੱਕ ਅੰਨ੍ਹਾ ਵਿਅਕਤੀ ਜਿਸ ਦੀ ਲੱਤ ਨਹੀਂ ਸੀ। ਉਸ ਦੀ ਪਤਨੀ ਉਸ ਨੂੰ ਇਸ਼ਨਾਨ ਕਰਵਾ ਕੇ ਇੱਕ ਰੁੱਖ ਹੇਠਾਂ ਬਿਠਾ ਆਈ ਤੇ ਆਪ ਤੜਕੇ ਹੀ ਚਰਖਾ ਕੱਤਣ ਲੱਗੀ ਤੇ ਉੱਚੀ ਉੱਚੀ ਬੋਲਦੀ, ਵਾਹਿਗੁਰੂ ਵਾਹਿਗੁਰੂ, ਤੇ ਫਿਰ ਹੌਲੀ ਹੌਲੀ ਰੋ ਪੈਂਦੀ। ਰਾਜਾ ਇਹ ਦੇਖ ਕੇ ਬੜਾ ਹੀ ਹੈਰਾਨ ਹੋਇਆ ਤੇ ਮਨ ਹੀ ਮਨ ਸੋਚੀ ਪੈ ਗਿਆ ਕਿ ਇਹ ਪਹਿਲਾਂ ਤਾਂ ਵਾਹਿਗੁਰੂ ਵਾਹਿਗੁਰੂ ਬੋਲ ਰਹੀ ਸੀ ਤੇ ਫਿਰ ਉਸ ਤੋਂ ਬਾਅਦ ਇਹਨੇ ਰੋਣਾ ਸ਼ੁਰੂ ਕਰ ਦਿੱਤਾ। ਰਾਜਾ ਕੋਲ ਗਿਆ ਤੇ ਪੁੱਛਿਆ, ਬੀਬੀ ਤੂੰ ਕਿਉਂ ਰੋ ਰਹੀ ਹੈ? ਉਸ ਨੇ ਅੱਖਾਂ ਪੂੰਝਦੇ ਹੋਏ ਕਿਹਾ ਕਿ ਮੈਂ ਰੋ ਰਹੀ ਹਾਂ ਇਸ ਕਰਕੇ ਕਿਉਂਕਿ ਜਿਹੜਾ ਨਗਰ ਦਾ ਰਾਜਾ ਹੈ ਉਹ ਸੁਭਾਅ ਪੱਖੋਂ ਬਹੁਤ ਹੀ ਚੰਗਾ ਹੈ, ਪਰ ਉਸਨੇ ਕੁਝ ਦਿਨਾਂ ਤੱਕ ਅਕਾਲ ਚਲਾਣਾ ਕਰ ਜਾਣਾ। ਰਾਜਾ ਭੜਕ ਗਿਆ, ਪੁੱਛਿਆ, ਤੈਨੂੰ ਇਹ ਕਿਵੇਂ ਪਤਾ? ਬੀਬੀ ਨੇ ਕਿਹਾ, ਮੈਂ ਕਦੇ ਝੂਠ ਨਹੀਂ ਬੋਲਿਆ, ਕਦੇ ਮਾੜਾ ਵੀ ਕਿਸੇ ਦਾ ਨਹੀਂ ਕੀਤਾ। ਪਰਮਾਤਮਾ ਨੇ ਮੈਨੂੰ ਅਜਿਹੀ ਬਖਸ਼ਿਸ਼ ਕੀਤੀ ਹੈ। ਰਾਜਾ ਘਰ ਆ ਗਿਆ, ਸਾਰੀ ਗੱਲ ਰਾਣੀ ਨੂੰ ਦੱਸੀ ਤੇ ਮੰਤਰੀ ਨੂੰ ਦੱਸੀ। ਰਾਜੇ ਨੇ ਜੋਤਿਸ਼ ਬੁਲਾਇਆ, ਪਰ ਕਿਸੇ ਕੋਲ ਉਹਨਾਂ ਦਾ ਕੋਈ ਉੱਤਰ ਨਹੀਂ ਸੀ। ਫਿਰ ਰਾਣੀ ਨੇ ਕਿਹਾ, ਕਿਉਂ ਨਾ ਉਸ ਬੀਬੀ ਕੋਲ ਵਾਪਸ ਜਾਈਏ। ਤੇ ਰਾਜਾ ਗਿਆ ਤੇ ਪੁੱਛਿਆ, ਮੈਂ ਕਿਵੇਂ ਮਰਨਾ? ਤਾਂ ਉਸਨੇ ਕਿਹਾ ਕਿ ਤੁਸੀਂ ਅੱਜ ਤੋਂ ਚਾਰ ਦਿਨ ਬਾਅਦ ਮਰ ਜਾਣਾ ਤੇ ਮਰਨਾ ਇੱਕ ਸੱਪ ਦੇ ਰਾਹੀਂ ਹੈ। ਇੱਕ ਸੱਪ ਆਵੇਗਾ ਜੋ ਤੁਹਾਡੇ ਸਾਹ ਖਿੱਚ ਲਵੇਗਾ। ਰਾਜਾ ਡਰ ਗਿਆ, ਪਰ ਉਸਨੇ ਦੂਜੀ ਗੱਲ ਯਾਦ ਕੀਤੀ, ਘਰ ਆਏ ਜੀ ਦੀ ਸੇਵਾ ਕਰਨੀ ਚਾਹੀਦੀ ਹੈ। ਉਸਨੇ ਚਾਰੇ ਦਰਵਾਜ਼ਿਆਂ ਤੇ ਸਜਾਵਟ ਕੀਤੀ, ਚੰਦਨ ਦੀ ਲੱਕੜ ਰਖਾ ਦਿੱਤੀ, ਵਜਾਉਣ ਵਾਲੇ ਬੀਨ ਵਜਾਉਣ ਵਾਲੇ ਸੱਦ ਲਏ। ਜਦੋਂ ਚੌਥਾ ਦਿਨ ਆਇਆ ਤੇ ਕਹਿੰਦੇ ਸੱਪ ਆਇਆ, ਆਦਰ ਦੇਖ ਕੇ ਪਿਘਲ ਗਿਆ ਤੇ ਉਸਨੇ ਕਿਹਾ ਕਿ ਮੈਂ ਤੇਰੇ ਪ੍ਰਣ ਲੈਣ ਲਈ ਆਇਆ ਸੀ, ਪਰ ਤੂੰ ਮਹਿਮਾਨ ਦੀ ਸੇਵਾ ਮਹਿਮਾਨ ਸਮਝ ਕੇ ਮੇਰੀ ਸੇਵਾ ਕੀਤੀ। ਹੁਣ ਮੈਂ ਆਪਣੀ ਉਮਰ ਦੇ ਸਵਾਸ ਤੈਨੂੰ ਦਿੰਦਾ ਹਾਂ। ਸੱਪ ਨੇ ਡੰਗ ਮਾਰਿਆ, ਪਰ ਮਾਰਨ ਲਈ ਨਹੀਂ, ਆਪਣਾ ਜੀਵਨ ਦੇਣ ਲਈ। ਰਾਜਾ ਬਚ ਗਿਆ। ਹੁਣ ਉਹ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ ਤੇ ਜੀਵ ਜੰਤੂਆਂ ਦੀ ਸੇਵਾ ਕਰਦਾ, ਕਿਉਂਕਿ ਰਾਜੇ ਨੂੰ ਅਹਿਸਾਸ ਹੋ ਚੁੱਕਿਆ ਸੀ ਕਿ ਜੇਕਰ ਮੈਂ ਅੰਮ੍ਰਿਤ ਵੇਲੇ ਨਾ ਉੱਠਦਾ, ਅੰਮ੍ਰਿਤ ਵੇਲੇ ਤੇ ਅੱਜ ਮੈਂ ਮਰ ਜਾਣਾ ਸੀ।
ਜਿਵੇਂ ਅੰਮ੍ਰਿਤ ਵੇਲੇ ਉੱਠਿਆ ਤੇ ਉਸ ਕੁਟੀਆ ਕੋਲ ਪਹੁੰਚਿਆ ਤੇ ਉਸ ਔਰਤ ਨੂੰ ਮਿਲਿਆ ਤੇ ਉਸਨੇ ਮੈਨੂੰ ਇਹ ਸਾਰੀ ਗੱਲਬਾਤ ਦੱਸੀ। ਮੈਂ ਅੱਜ ਆਪਣੀ ਮੌਤ ਨੂੰ ਵੀ ਜਿੱਤ ਲਿਆ। ਕੁਝ ਦਿਨ ਬਾਅਦ ਉਸਨੇ ਸੁੱਕਾ ਭੋਜਨ ਖਾਣ ਦੀ ਵੀ ਗੱਲ ਪਰਖ ਕੇ ਦੇਖੀ। ਜਿਵੇਂ ਹੀ ਉਹਨੇ ਰੋਟੀ ਚੁੱਕੀ ਤੇ ਉਸ ਰੋਟੀ ਦੇ ਕੋਲ ਕੀੜੀਆਂ ਗੱਲਾਂ ਕਰ ਰਹੀਆਂ ਸਨ ਕਿ ਰਾਜੇ ਨੂੰ ਆਦਤ ਸੀ ਕਿ ਆਪਣੀ ਭੋਜਨ ਦੇ ਵਿੱਚੋਂ ਕੁਝ ਟੁਕੜਾ ਉਹ ਪੰਛੀਆਂ ਨੂੰ ਜਾਂ ਜਾਨਵਰਾਂ ਨੂੰ ਪਾ ਦਿੰਦਾ ਸੀ। ਜਦੋਂ ਰਾਜੇ ਨੇ ਆਪਣੀ ਰੋਟੀ ਦਾ ਟੁਕੜਾ ਉਹਨਾਂ ਕੀੜੀਆਂ ਨੂੰ ਪਾਇਆ ਤਾਂ ਕੀੜੀਆਂ ਨੇ ਕਿਹਾ ਕਿ ਉਂਝ ਤਾਂ ਰਾਜਾ ਬਣ ਗਿਆ, ਪਰ ਰੋਟੀ ਤੇ ਘਿਓ ਨਹੀਂ ਲਾਇਆ। ਰਾਜਾ ਹੱਸ ਪਿਆ ਤੇ ਉਸਨੂੰ ਯਾਦ ਆ ਗਿਆ ਕਿ ਸੱਪ ਨੇ ਮੈਨੂੰ ਇੱਕ ਹੋਰ ਵਰ ਦਿੱਤਾ ਸੀ ਕਿ ਮੈਂ ਜੀਵ ਜੰਤੂਆਂ ਦੀ ਭਾਸ਼ਾ ਸਮਝ ਸਕਦਾ। ਜਦੋਂ ਰਾਜਾ ਹੱਸਿਆ ਤਾਂ ਰਾਣੀ ਨੇ ਵੇਖਿਆ ਕਿ ਪਤਾ ਨਹੀਂ ਰਾਜਾ ਮੇਰੇ ਤੇ ਹੱਸ ਰਿਹਾ। ਤਾਂ ਰਾਣੀ ਨੇ ਰਾਜੇ ਨੂੰ ਪੁੱਛਿਆ ਕਿ ਤੁਸੀਂ ਕਿਉਂ ਹੱਸੇ? ਤੇ ਰਾਜੇ ਨੇ ਦੱਸਿਆ ਕਿ ਮੇਰੇ ਮੈਂ ਉਂਝ ਹੀ ਹੱਸਿਆ ਤੇ ਕੋਈ ਐਸੀ ਗੱਲਬਾਤ। ਰਾਣੀ ਬੜੀ ਦੁਖੀ ਪਰੇਸ਼ਾਨ ਕਿ ਰਾਜਾ ਮੈਨੂੰ ਗੱਲ ਨਹੀਂ ਦੱਸ ਰਿਹਾ, ਹੱਸਣ ਦਾ ਕਾਰਨ ਨਹੀਂ ਦੱਸ ਰਿਹਾ। ਤੇ ਰਾਜਾ ਰਾਣੀ ਰਾਜੇ ਨਾਲ ਲੜਨਾ ਸ਼ੁਰੂ ਕਰ ਦਿੰਦੀ। ਉੱਥੇ ਰਾਜੇ ਨੂੰ ਗੱਲ ਯਾਦ ਆਈ ਕਿ ਜੇਕਰ ਘਰ ਦੀ ਔਰਤ ਜਾਂ ਬੱਚਾ ਕਿਸੇ ਗੱਲ ਤੇ ਹੱਠ ਕਰੇ ਤਾਂ ਫਿਰ ਉਸ ਨੂੰ ਪਿਆਰ ਨਾਲ ਸਮਝਾਓ। ਦੂਸਰੇ ਪਾਸੇ ਰਾਜੇ ਨੂੰ ਗੱਲ ਯਾਦ ਆਈ ਉਸ ਸੱਪ ਦੀ, ਤੇ ਉਸ ਸੱਪ ਨੇ ਜਦੋਂ ਰਾਜੇ ਨੂੰ ਵਰ ਦਿੱਤਾ ਕਿ ਉਹ ਜਾਨਵਰਾਂ ਦੀ ਭਾਸ਼ਾ ਨੂੰ ਸਮਝ ਸਕੇਗਾ, ਤਾਂ ਉਸਨੇ ਦੂਜੇ ਪਾਸੇ ਇਹ ਵੀ ਕਿਹਾ ਸੀ ਕਿ ਜੇਕਰ ਤੂੰ ਇਹ ਵਰ ਕਿਸੇ ਨੂੰ ਨਹੀਂ ਦੱਸੇਗਾ ਤਾਂ ਤੇਰੇ ਸਵਾਸ ਚਲੇ ਜਾਣਗੇ, ਜੇ ਦੱਸੇਗਾ ਤਾਂ ਤੇਰੇ ਸਵਾਸ ਚਲੇ ਜਾਣਗੇ। ਰਾਜਾ ਹੁਣ ਸੋਚੀਂ ਪੈ ਗਿਆ ਤੇ ਉਹ ਮਨੋ ਮਨ ਸੋਚਦਾ ਕਿ ਜੇਕਰ ਰਾਣੀ ਨੂੰ ਨਾ ਕੋਈ ਗੱਲ ਦੱਸੀ, ਹੱਸਣ ਦਾ ਕਾਰਨ ਦੱਸਿਆ ਤਾਂ ਰਾਣੀ ਨੇ ਲੜਾਈ ਕਰਨੀ ਨਹੀਂ ਹਟਣਾ। ਤਾਂ ਰਾਜੇ ਨੇ ਇੱਕ ਵਿਉਂਤ ਬਣਾਈ ਤੇ ਰਾਜੇ ਨੇ ਕਿਹਾ ਕਿ ਮੈਂ ਉਹਨਾਂ ਗੱਲਾਂ ਤੇ ਹੱਸ ਰਿਹਾ ਜੋ ਅੱਜ ਤੋਂ ਚਾਰ ਦਿਨ ਪਹਿਲਾਂ ਮੇਰੇ ਨਾਲ ਹੋਈਆਂ। ਤੇ ਰਾਣੀ ਨੇ ਰਾਜੇ ਦੀਆਂ ਗੱਲਾਂ ਤੇ ਵਿਸ਼ਵਾਸ ਕਰ ਲਿਆ ਤੇ ਰਾਣੀ ਮੁੜ ਤੋਂ ਰਾਜੇ ਦੇ ਨਾਲ ਉਸ ਸਥਿਤੀ ਵਿੱਚ ਆ ਗਈ ਜਿਸ ਸਥਿਤੀ ਵਿੱਚ ਪਹਿਲਾਂ ਸੀ, ਤੇ ਰਾਜਾ ਰਾਣੀ ਆਪਸ ਵਿੱਚ ਪਿਆਰ ਦੇ ਨਾਲ ਰਹਿਣ ਲੱਗੇ। ਇਸ ਤਰ੍ਹਾਂ ਅਮਲ ਕਰੀਏ ਤਾਂ ਚਾਰ ਗੱਲਾਂ ਜੀਵਨ ਬਦਲ ਦਿੰਦੀਆਂ ਹਨ। ਅੰਮ੍ਰਿਤ ਵੇਲੇ ਦੀ ਰੋਸ਼ਨੀ ਹੀ ਜੇਕਰ ਜ਼ਿੰਦਗੀ ਬਦਲ ਸਕਦੀ ਹੈ। ਜੇਕਰ ਅਸੀਂ ਅੰਮ੍ਰਿਤ ਵੇਲਾ ਸਾਂਭ ਲੈਂਦੇ ਹਾਂ ਤਾਂ ਸਾਡੀ ਜ਼ਿੰਦਗੀ ਵਿੱਚ ਸਾਰੀਆਂ ਦੁੱਖ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਅੰਮ੍ਰਿਤ ਵੇਲਾ ਸਾਡੇ ਮਨ ਤੇ ਆਤਮਾ ਦੀ ਸਭ ਤੋਂ ਪਵਿੱਤਰ ਘੜੀ ਹੁੰਦੀ ਹੈ। ਜਦੋਂ ਅਸੀਂ ਰਾਤ ਦੀ ਨੀਂਦ ਤੋਂ ਉੱਠ ਕੇ ਨਾਮ ਸਿਮਰਨ ਕਰਦੇ ਹਾਂ, ਇਹ ਸਾਡੀ ਅੰਦਰਲੀ ਮੈਲ ਧੋ ਦਿੰਦਾ ਹੈ। ਰਾਜੇ ਨੇ ਜਦ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕੀਤਾ, ਉਸਦੇ ਹਿਰਦੇ ਵਿੱਚ ਨਰਮੀ, ਪਿਆਰ ਤੇ ਸਮਝ ਆਉਣੀ ਸ਼ੁਰੂ ਹੋਈ। ਨਾਮ ਸਿਮਰਨ ਸਿਰਫ ਰੱਬ ਨੂੰ ਯਾਦ ਕਰਨ ਦੀ ਪ੍ਰਕਿਰਿਆ ਨਹੀਂ, ਇਹ ਅੰਦਰੋਂ ਬਦਲਣ ਦਾ ਰਸਤਾ ਹੁੰਦਾ ਹੈ। ਹਰ ਜੀਵ ਵਿੱਚ ਰੱਬ ਵਸਦਾ ਹੈ, ਸੇਵਾ, ਦਇਆ ਤੇ ਨਿਮਰਤ ਰਾਹੀਂ।
ਉਹ ਮਿਲਦਾ ਹੈ, ਚਾਹੇ ਉਹ ਕੋਈ ਵੀ, ਭਾਵੇਂ ਸੱਪ ਹੋਵੇ ਜਾਂ ਫਿਰ ਕੀੜੀ। ਜਦ ਅਸੀਂ ਹਰ ਜੀਵ ਦੀ ਇੱਜ਼ਤ ਕਰਦੇ ਹਾਂ, ਪਿਆਰ ਦਿੰਦੇ ਹਾਂ, ਤਦ ਅਸੀਂ ਰੱਬ ਦੀ ਨਜ਼ਦੀਕੀ ਮਹਿਸੂਸ ਕਰਦੇ ਹਾਂ। ਰਾਜੇ ਨੇ ਸੱਪ ਨੂੰ ਦੁੱਧ ਪਿਲਾਇਆ, ਉਸ ਰਾਹੀਂ ਰੱਬ ਨੇ ਉਸ ਦੇ ਜੀਵਨ ਦੀ ਦਿਸ਼ਾ ਹੀ ਬਦਲ ਦਿੱਤੀ। ਸੇਵਾ ਕਰਨਾ ਸਿਰਫ ਗਰੀਬ ਨੂੰ ਰੋਟੀ ਦੇਣਾ ਨਹੀਂ, ਸੇਵਾ ਉਹ ਸਮਾਂ ਵੀ ਹੈ ਜਦ ਤੂੰ ਕਿਸੇ ਜ਼ਿੰਦਗੀ ਵਿੱਚ ਨਰਮੀ, ਆਸ ਤੇ ਭਰੋਸਾ ਦਿੰਦਾ ਹੈ। ਘਰ ਵਿੱਚ ਔਰਤ ਜਾਂ ਬੱਚੇ ਨੂੰ ਜਦੋਂ ਉਹ ਜਿੱਦ ਕਰਦੇ ਹਨ, ਤਦ ਉਹਨਾਂ ਨਾਲ ਪਿਆਰ ਅਤੇ ਸਿਆਣਪ ਦੇ ਨਾਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਪਿਆਰ ਤੇ ਸਿਆਣਪ ਦੇ ਨਾਲ ਗੱਲ ਕਰਦੇ ਹਾਂ ਤੇ ਘਰ ਦੇ ਵਿੱਚ ਦੁਬਾਰਾ ਪਿਆਰ ਪ੍ਰਗਟ ਹੁੰਦਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਵੱਡੇ ਹੋ ਕੇ ਵੀ ਅਸੀਂ ਹਮੇਸ਼ਾ ਥੋੜ੍ਹਾ ਥੋੜ੍ਹਾ ਨੀਵਾਂ ਹੋਣਾ ਸਿੱਖੀਏ। ਜਦੋਂ ਅਸੀਂ ਅੰਦਰੋਂ ਨੀਵੇਂ ਹੋ ਜਾਂਦੇ ਹਾਂ, ਤਦ ਰੱਬ ਕੁਦਰਤ ਰਾਹੀਂ ਸਾਨੂੰ ਸੰਕੇਤ ਦਿੰਦਾ ਹੈ। ਸੱਪ, ਕੀੜੀ ਜਾਂ ਪੰਛੀ, ਇਹ ਸਾਰੇ ਰੱਬ ਦੇ ਦੂਤ ਹਨ। ਜਦ ਅੰਦਰੋਂ ਨਿਮਰ ਹੋ ਜਾਵਾਂਗੇ ਤਾਂ ਹਿਰਦੇ ਵਿੱਚੋਂ ਹੰਕਾਰ ਦੀ ਥਾਂ ਪਿਆਰ ਆ ਜਾਵੇਗਾ। ਰੱਬ ਤੇਰੇ ਕੋਲ ਆਪਣੀ ਭਾਸ਼ਾ ਰਾਹੀਂ ਗੱਲ ਕਰਦਾ ਹੈ, ਸਿੱਧਾ ਨਹੀਂ ਪਰ ਸੰਕੇਤਾਂ ਰਾਹੀਂ। ਤੂੰ ਆਵਾਜ਼ਾਂ ਨਹੀਂ ਪਰ ਅਹਿਸਾਸ ਸੁਣਨ ਲੱਗ ਪੈਂਦਾ ਹੈ। ਇਹ ਕਹਾਣੀ ਸਾਨੂੰ ਸਿਰਫ ਇਹੀ ਸਿਖਾਉਂਦੀ ਹੈ ਕਿ ਰਾਜਾ ਹੋਣਾ ਕਿਸੇ ਤਾਜ ਨਾਲ ਨਹੀਂ, ਸੋਚ, ਪਿਆਰ ਤੇ ਨਿਵੇਕਲਾਪਨ ਤੇ ਸਿਮਰਨ ਨਾਲ ਹੁੰਦਾ ਹੈ। ਅਸਲੀ ਰਾਜ ਉਹ ਹੈ ਜਿੱਥੇ ਮਾਨ ਤੇ ਹਰਸ਼ ਦਾ ਰਾਜ ਨਹੀਂ, ਨਾਮ ਤੇ ਨਿਮਰਤਾ ਦਾ ਰਾਜ ਹੋਵੇ। ਸੋ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।